ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਰੱਖੜ ਪੁੰਨੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਚੱਲਦੇ ਜੀ ਅੱਜ ਰੋਪੜ ਨੂੰ, ਰੋਪੜ ਦੀ ਕਰਾਉਂਦੇ ਆ ਸੈਰ ਤੇ ਚੰਡੀਗੜ੍ਹ ਦੀ ਤੁਹਾਨੂੰ ਦਿੰਦਾ ਜੀ ਮੈਂ ਅਪਡੇਟ। ਤੇ ਕੱਲ੍ਹ ਮੈਂ ਚੰਡੀਗੜ੍ਹ ਗਿਆ ਸੀਗਾ, ਲੇਕਿਨ ਬਲੌਗ ਨਹੀਂ ਬਣਾਇਆ ਹੈਗਾ। ਚੰਡੀਗੜ੍ਹ ਦੀ ਅਪਡੇਟ ਦਿੰਦਾ ਜੀ। ਚੰਡੀਗੜ੍ਹ ਹੁਣ ਪੁਲਿਸ ਵਾਲਿਆਂ ਦਾ ਕੋਈ ਡਰ ਨਹੀਂ ਹੈਗਾ, ਬੇਫਿਕਰ ਹੋ ਕੇ ਜਾਓ, ਕੋਈ ਚੌਂਕ 'ਤੇ ਪੁਲਿਸ ਵਾਲਾ ਨਹੀਂ ਖੜ੍ਹਾ ਹੈਗਾ। ਲੇਕਿਨ ਜਿਹੜੇ ਰੂਲ ਰੈਗੂਲੇਸ਼ਨ ਆ ਉਹਨਾਂ ਨੂੰ ਫਾਲੋ ਕਰੋ, ਕਿਉਂਕਿ ਹੁਣ ਜ਼ਿਆਦਾ ਜ਼ੋਰ ਉਹਨਾਂ ਨੇ ਕੈਮਰਿਆਂ 'ਤੇ ਦੇਣਾ, ਜਿਹੜੇ ਚਲਾਨ ਕੱਟਣੇ ਆ। ਓਵਰ ਸਪੀਡ ਤੋਂ ਬਚੋ, ਸੱਠ ਦੀ ਸਪੀਡ ਤੋਂ ਥੱਲੇ ਰੱਖੋ, ਸੀਟ ਬੈਲਟ ਲਗਾ ਕੇ ਰੱਖੋ ਅਤੇ ਆਪਣੀ ਲਾਈਨ ਦੇ ਵਿੱਚ ਗੱਡੀ ਰੱਖੋ। ਬਸ ਇਹ ਥੋੜ੍ਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਏ। ਬਾਕੀ ਅਲਾਏ ਵੀਲ ਵੀ ਅਲਾਊਡ ਆ ਹੁਣ। ਅਲਾਏ ਜਿਹੜੇ ਜ਼ਿਆਦਾ ਬਾਹਰ ਹੈ ਉਹਨਾਂ ਦਾ ਚਲਾਨ ਹੋ ਸਕਦਾ ਏ। ਜਿਹੜੇ ਅਲਾਏ ਬਿਲਕੁਲ ਨੋਰਮਲ ਹੈ, ਆਮ ਜਿੱਦਾਂ ਮਗਰਾੜ ਦੇ ਅੰਦਰ ਹੁੰਦੇ ਆ, ਜਿਹੜੀ ਮੋਡੀਫਿਕੇਸ਼ਨ ਕਰਾਉਂਦੇ ਆ ਬੰਦੇ ਆਪਣੀਆਂ ਗੱਡੀਆਂ ਦੀ, ਉਹ ਨੋ ਪ੍ਰੋਬਲਮ, ਕੋਈ ਚੱਕਰ ਨਹੀਂ ਹੈਗਾ, ਹੁਣ ਸਾਰੇ ਚੱਲਣਗੇ। ਅਤੇ ਆਪਾਂ ਨੇ ਗੱਡੀ ਦੀ ਮੈਟਿੰਗ ਕਰਾਤੀ ਹੈ ਜੀ, ਜਿਹੜੇ ਨਵੇਂ ਮੈਟ ਪਵਾਏ ਆ ਤੁਹਾਨੂੰ ਦਿਖਾਉਂਦੇ ਆ ਉਹ। ਰੋਪੜ ਪਵਾ ਲਏ ਆਪਾਂ ਨੇ, ਰੋਪੜ ਹੀ ਮਿਲ ਗਏ ਆਪਾਂ ਨੂੰ ਸੈਵਨ ਡੀ ਦੇ ਮੈਟ। ਬਹੁਤ ਵਧੀਆ ਮੈਟ ਆ ਅਤੇ ਰੇਟ ਵੀ ਠੀਕ ਹੈ, ਪੈਂਤੀ ਸੌ ਰੁਪਏ ਦੇ ਪਏ ਆ ਗੱਡੀ ਦੇ, ਆਪ ਰੈਡੀ ਕਰਦੇ ਆ ਉਹ। Car life seat cover Ropar, Sainik rest house ਦੇ ਸਾਹਮਣੇ, ਬਹੁਤ ਵਧੀਆ ਸਰਵਿਸ ਹੈ। ਤੇ ਤੇ ਲਓ ਜੀ ਆਪਾਂ ਪਹੁੰਚ ਗਏ ਜੀ car life seat cover Ropar. ਇਹ ਹੈਗਾ ਜੀ ਸੈਨਿਕ ਰੈਸਟ ਹਾਊਸ ਦੇ ਸਾਹਮਣੇ ਆ ਬਿਲਕੁਲ। ਤੇ ਆਪਾਂ ਦਿਖਾਉਂਦੇ ਜਿਹੜੇ ਮੈਟਿੰਗ ਕਰਾਈ ਆ ਗੱਡੀ ਦੀ, ਬਿਲਕੁਲ ਇੰਟੀਰੀਅਰ ਦੇ ਨਾਲ ਦੀ ਕਰਾਈ ਹੈ। ਇਹ ਵਾਲੇ ਮੈਟ ਨੇ ਸੈਵਨ ਡੀ, ਦੇਖ ਸਕਦੇ ਆ ਤੁਸੀਂ ਸਾਹਮਣੇ। ਤੇ ਬੈਕ ਸਾਈਡ ਦਿਖਾਉਂਦਾ ਤੁਹਾਨੂੰ ਮੈਂ, ਇਹ ਬਿਲਕੁਲ ਸਾਰਾ ਏਰੀਆ ਕਵਰ ਹੋ ਜਾਣਾ ਇਹਦੇ ਨਾਲ। ਇਹ ਹੈਗੀ Ropar car life seat cover ਵਾਲੇ। ਤੇ ਬਾਈ ਇਹ ਆਪਣਾ ਪ੍ਰੋਪਰ ਐਡਰੈਸ ਇਹੀ ਆ?
ਹਾਂਜੀ ਹਾਂਜੀ, ਕਾਰ ਲਾਈਫ ਸੀਟ ਕਵਰ। ਇਹ ਭਾਜੀ ਨੂੰ ਲੈ ਲਿਓ ਤੁਸੀਂ ਵੀ।
ਤੇ ਲਓ ਜੀ ਰੋਪੜ ਪਹੁੰਚ ਗਏ ਆਪਾਂ। ਇਹ ਆ ਜੀ ਪੁਰਾਣਾ ਪੁਲ ਰੋਪੜ ਦਾ, ਕਰਾਉਂਦੇ ਆ ਸੈਰ ਤੁਹਾਨੂੰ ਰੋਪੜ ਦੀ। ਰੋਪੜ ਸ਼ਹਿਰ ਦੀ ਸ਼ਾਨ, ਪੁਰਾਣਾ ਪੁਲ ਸਰਹੰਦ ਨਹਿਰ ਦੇ ਉੱਪਰ।
ਗ੍ਰੀਨ ਬਿਲਕੁਲ ਹਰਾ ਭਰਾ ਰੋਪੜ। ਬੱਲੇ। ਲਓ ਜੀ, ਐਂਟਰੀ ਹੋ ਗਈ ਬਾਜ਼ਾਰ 'ਚ ਆਪਣੀ ਰੋਪੜ ਦੇ। ਲਾਟਰੀ ਬੰਪਰ ਲੱਗਿਆ ਹੋਇਆ, ਰਾਖੀ ਬੰਪਰ। ਤੇ ਲਓ ਜੀ, ਰੋਪੜ ਬਾਜ਼ਾਰ 'ਚ ਐਂਟਰ ਹੋ ਗਏ ਆ। ਦੇਖੋ ਰੋਪੜ ਬਾਜ਼ਾਰ ਦੀ ਰੌਣਕ। ਰਸ਼ ਬਹੁਤ ਜ਼ਿਆਦਾ ਅੱਜ ਤਾਂ। ਲਓ ਜੀ, ਰਸ਼ ਪੂਰਾ ਹੈ ਬਾਜ਼ਾਰਾਂ ਦੇ ਵਿੱਚ ਅੱਜ ਰੱਖੜੀ ਦਾ ਤਿਉਹਾਰ ਕਰਕੇ। ਪੇਸਟਰੀਆਂ, ਕੇਕ। ਚਲੋ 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 ਚਲੋ। ਮਾਡਰਨ ਪਲਾਜ਼ਾ। ਉਹ ਮੋਟਰਸਾਈਕਲ ਕਿੰਨੇ ਖੜੇ ਅੱਜ ਉਰੇ? ਬੱਲੇ ਬੱਲੇ ਬੱਲੇ, ਬੰਦਾ ਕੋਈ ਦਿਖਦਾ ਨਹੀਂ। ਹੂੰ। ਆਹ, ਕੁੱਕੜੀ। ਇਹ ਹੈ ਜੀ ਸਾਡਾ ਰੋਪੜ ਸ਼ਹਿਰ, ਸਦਰ ਬਾਜ਼ਾਰ ਰੋਪੜ। ਸਦਰ ਬਾਜ਼ਾਰ ਹੈ, ਗਾਂਧੀ ਚੌਂਕ? ਗਾਂਧੀ ਚੌਂਕ ਆ ਗਿਆ।
ਤੇ ਆਪਾਂ ਆਏ ਆ ਜੀ ਰੋਪੜ ਲੈਂਸ ਕਾਰ ਵਾਲਿਆਂ ਦੇ, ਐਨਕ ਬਣਵਾਉਣੀ ਆ ਇੱਕ ਨਿਗਾਹ ਦੀ। ਚੱਲਦੇ ਆ ਅੰਦਰ। ਇਹ ਆ ਜੀ ਰੋਪੜ ਲੈਂਸ ਕਾਰਟ ਵਾਲੇ। ਤੇ ਮਸ਼ੀਨ ਨਾਲ ਨਿਗਾਹ ਚੈੱਕ ਕਰਦੇ ਨੇ। ਇਹ ਆਫਰ ਲੱਗੀ ਹੋਈ ਹੈ ਜੀ, ਪੰਜ ਹਜ਼ਾਰ ਦੇ ਦੋ ਨੇ ਇਹ। ਦੋ ਅਲੱਗ-ਅਲੱਗ ਨੰਬਰ ਦੇ ਵੀ ਬਣਵਾ ਸਕਦੇ ਆਪਾਂ, ਜੇ ਟੂ ਪਰਸਨ ਨੂੰ ਚਾਹੀਦੇ ਆ। ਫਾਈਵ ਥਾਊਸੈਂਡ ਦੇ ਟੂ ਪੀਸ। ਇਹ ਵਾਲੇ ਸਨ ਗਲਾਸਿਸ ਹੈ। ਇਹ ਹੈਗੇ ਨੇ ਬੇਲਾ ਰੋਡ 'ਤੇ ਨੇ ਜੀ। ਬੇਲਾ ਚੌਂਕ ਤੋਂ ਜਦੋਂ ਬੇਲਾ ਰੋਡ 'ਤੇ ਜਾਂਦੇ ਆਪਾਂ, ਉਸ ਰੋਡ 'ਤੇ ਨੇ ਇਹ ਲੈਂਸ ਕਾਰਟ ਵਾਲੇ, ਰਿਲਾਇੰਸ ਮਾਲ ਦੇ ਸਾਹਮਣੇ। ਤੇ ਲਓ ਜੀ, ਮੇਰੀ ਨਿਗਾਹ 'ਚ ਵੀ ਫਰਕ ਪੈ ਗਿਆ ਤੇ ਦੂਰ ਨੇੜੇ ਦੀ ਨਿਗਾਹ ਦੋਨੋਂ ਹੀ ਲੱਗਣੇ ਆ ਇਹ। ਤੇ ਮੈਂ ਸਿਲੈਕਟ ਕੀਤੇ ਆ ਇਹ ਵਾਲੇ, ਇਹ ਵਾਲਾ ਫਰੇਮ ਸਿਲੈਕਟ ਕੀਤਾ ਇਹ। ਤੇ ਦੇਖ ਕਿਹੜੇ ਲੈਣੇ ਪੁੱਤ?
ਇੱਕ ਮਿੰਟ ਦੇਖ ਉੱਧਰ ਦੇਖ।
ਉੱਧਰ ਵੀ ਸੇਮ ਹੈ? ਨਹੀਂ, ਸੇਮ ਪ੍ਰਾਈਸ ਵਿੱਚ ਮਿਲਣਗੇ।
ਹੂੰ।
ਇਹ ਤਾਂ ਦੂਜੇ ਆ।
ਇਹਨਾਂ ਵਿੱਚ ਤਾਂ ਫਿਰ ਦੂਜੇ ਉਹ ਲੈਂਸ ਪੈ ਜਾਣੇ ਨਾ।
ਸਿਲੈਕਟ ਕਰ ਲਾ ਨਾ ਜਿਹੜੇ ਪੱਗ ਬੰਨ੍ਹਣ ਨੂੰ ਪ੍ਰੋਬਲਮ ਨਾ ਹੋਵੇ ਕੋਈ। ਆਹ ਵੀ ਸੋਹਣਾ ਲੱਗਦਾ।
ਜਿਹੜਾ ਚੱਕਿਆ।
ਹਾਂ, ਵਧੀਆ ਹੈ ਜੀ। ਉਹਨੇ ਫਰੇਮ ਤਾਂ ਜਿਹੜਾ ਮਰਜ਼ੀ ਪਵਾ ਸਕਦੇ ਆਪਾਂ।
ਹੂੰ।
ਪਜਲ ਹੋ ਜਾਂਦਾ ਬੰਦਾ, ਇੰਨੇ ਜ਼ਿਆਦਾ ਫਰੇਮ ਆ ਇੱਥੇ।
ਉਹ ਵੀ ਠੀਕ।
ਉਹ ਜ਼ਿਆਦਾ ਵਧੀਆ ਲੱਗਿਆ ਮੈਨੂੰ।
ਸੇਮ ਜਿਹੀ ਆ।
ਸੇਮ ਕਲਰ ਦਾ ਫਰਕ ਆ ਥੋੜ੍ਹਾ ਜਿਹਾ।
ਇਹ ਗੋਲਡ ਹੈ, ਸਿਲਵਰ ਜਿਹਾ ਆ ਜਾਂਦਾ ਹੈ।
ਹੂੰ ਚਲੋ, ਤੇ ਮੈਂ ਤਾਂ ਸਿਲੈਕਟ ਕਰ ਲਿਆ ਫਰੇਮ ਆਪਣਾ। ਇਹ ਵਾਲਾ ਫਰੇਮ ਹੈ, ਸਾਹਮਣੇ ਲੱਗੇ ਹੋਏ ਨੇ ਫਰੇਮ ਇਹ। ਤੇ ਲਓ ਜੀ, ਆਪਾਂ ਪਹੁੰਚ ਗਏ ਰਿਲਾਇੰਸ ਰਿਲਾਇੰਸ ਮਾਲ 'ਚ। ਆਪਾਂ ਨਾਰੀਅਲ ਦਾ ਤੇਲ ਲੈਣਾ ਹੈ ਸਿਰ ਨੂੰ ਲਾਉਣ ਵਾਲਾ। ਤੇ ਉੱਪਰ ਚੱਲਦੇ ਆ, ਸੈਕਿੰਡ ਫਲੋਰ 'ਤੇ ਆ।
ਚੱਲਦੀ ਨਹੀਂ ਹੋਣੀ। ਚੱਲਦੀ ਹੈ।
ਚੱਲਦੀ ਆ। ਆਫਰ ਲੱਗੀ ਵੀ ਹੁੰਦੀ ਆ ਇੱਥੇ ਨਾਰੀਅਲ ਦੇ ਤੇਲ ਦੀ ਨਾ। ਹਨਾ, ਨਾਰੀਅਲ ਦਾ ਤੇਲ ਕਿੱਧਰ ਹੈ ਜੀ? Hair oil, okay. Offer ਬਹੁਤ ਲੱਗੀ ਹੋਈ ਹੈ ਨਮਕੀਨ ਦੇ ਉੱਪਰ। ਇਹ ਸਾਰੀ ਆਫਰ ਲੱਗੀ ਹੋਈ ਹੈ ਕੋਲਡ ਡਰਿੰਕਸ ਦੇ ਉੱਪਰ। ਰਾਖੀ ਬੰਪਰ ਕਰਕੇ ਰਾਖੀ ਬੰਪਰ ਚੱਲ ਰਿਹਾ ਚਾਰੇ ਪਾਸੇ। ਤੇ ਇਹ ਕਿੱਥੇ ਦਿਖਿਆ ਨਹੀਂ ਆ? ਆਹ ਪਿਆ ਸਾਹਮਣੇ ਇੱਧਰ, ਆਹ ਪਿਆ ਨਾਰੀਅਲ ਤੇਲ। ਕਿੱਦਾਂ ਡਾਬਰ ਦਾ ਠੀਕ ਹੁੰਦਾ ਨਾ? ਦੋ ਸੌ ਇਕਸਠ, ਛੇ ਸੌ ਐਮ ਐਲ। ਤੇ ਲਓ ਜੀ, ਖਜੂਰਾਂ ਆ ਗਈਆਂ। ਖਜੂਰਾਂ 'ਤੇ ਵੀ ਆਫਰ ਚੱਲ ਰਿਹਾ, ਬਾਏ ਵਨ ਗੈਟ ਵਨ, ਇੱਕ ਨਾਲ ਇੱਕ ਫ੍ਰੀ। ਇੱਧਰ ਮਸਾਲਿਆਂ ਦਾ ਸੈਕਸ਼ਨ ਆ ਗਿਆ ਜੀ। ਤੇ ਲਓ ਜੀ, ਹੁਣ ਬੈਗਾਂ ਵਾਲੀ ਦੁਕਾਨ 'ਚ ਪਹੁੰਚ ਗਏ। ਕਿੱਟ ਲੈਣੀ ਆ ਆਪਾਂ ਨੇ ਇੱਕ ਕਾਲਜ ਵਾਸਤੇ। ਦੇਖਦੇ ਆ, ਆ ਜਾਊਗਾ ਇਹਦੇ 'ਚ ਲੈਪਟਾਪ। ਆਹ ਤਾਂ ਵਧੀਆ ਅਮਰੀਕਨ ਟੂਰਿਸਟਰ ਦੀ ਆ, ਲਾਈਟ ਵੇਟ। ਇੱਧਰ ਟੈਚੀ ਵਗੈਰਾ ਪਏ ਆ ਸਾਰੇ, ਲੇਡੀਜ਼ ਪਰਸ, ਲਗੇਜ ਆ ਸਾਰੇ ਹੀ।
ਆਹ ਠੀਕ ਆ, ਮੈਨ ਲਾ ਕਲਰ, ਆਹ ਬਲੂ ਕਲਰ।
ਇੱਕ ਤਾਂ ਹੋਰ ਠੀਕ।
ਹੂੰ
ਅੱਜ ਲੈਦਰ ਦੀ ਲੈਣੀ ਹੈ ਲੈਦਰ।
ਇਹ ਅਮਰੀਕਨ ਟੂਰਿਸਟਰ ਦੀ ਆ,
ਨਹੀਂ, ਇਹ ਗੇਅਰ ਦੀ ਹੈ, ਸਾਲ ਦੀ ਗਰੰਟੀ ਹੋਊਗੀ ਇਹਦੀ। ਜਿੱਦਾਂ ਲੈਦਰ ਵਗੈਰਾ
ਲੈਦਰ ਦੀ ਮੇਰੇ ਕੋਲ ਹੈ ਤੇ ਉਹਦਾ ਨਾ ਆਹ ਵਾਲੀ ਚੀਜ਼ ਖਰਾਬ ਹੋ ਗਈ ਸਾਰੀ।
ਖਰਾਬ ਹੋ ਗਈ, ਚੇਂਜ ਹੋ ਜਾਊਗੀ।
ਇਹਦੀ ਨਹੀਂ ਹੋਊਗੀ।
ਜੇ ਖਰਾਬ ਹੋ ਗਈ, ਚੇਂਜ ਹੋ ਜਾਊਗੀ, ਸਾਲ ਦੀ ਗਰੰਟੀ ਆਉਂਦੀ ਇਹਦੀ।
ਦੇਖ ਲੈ, ਮੈਂ ਵੀਡੀਓ ਬਣਾ ਲਈ ਤੇਰੀ।
ਕੋਈ ਚੱਕਰ ਨਹੀਂ ਹੈ।
ਠੀਕ ਹੈ।
ਉਹ ਵੀ ਸਾਲ ਤੋਂ ਬਾਅਦ ਹੀ ਖਰਾਬ ਹੋ ਗਈ।
ਕਿੰਨਾ ਪ੍ਰਾਈਸ ਇਹਦਾ?
ਇਹ ਤੇਰਾਂ ਸੌ ਰੁਪਏ ਦੀ ਰੇਂਜ।
ਸਹੀ ਸਹੀ ਲਾ ਯਾਰ।
ਰੇਟ ਤਾਂ ਇੱਕੋ ਹੀ ਹੈ, ਕੰਪਨੀ ਦੀ ਚੀਜ਼ ਹੈ, ਤੁਹਾਨੂੰ ਪਤਾ ਜ਼ਿਆਦਾ ਮੰਗ ਵੀ ਨਹੀਂ ਸਕਦੇ।
ਹੈਂ, ਕਿੱਥੇ ਆ ਬਾਈ, ਕਿੱਥੇ ਆ ਆਪ?
ਬਾਈ ਲੁਧਿਆਣੇ ਗਏ।
ਕਿਆ ਲੱਗਦਾ ਤੁਹਾਡਾ?
ਉਹ ਭਾਈ ਹੈ।
ਅੱਛਾ
ਦੀਦੀ ਕੋਲ ਰੱਖੜੀ ਬਣਾਉਣ ਗਏ।
ਆਹ ਤਾਂ ਰਹਿਣ
ਅੱਛਾ, ਚਲ ਠੀਕ ਆ। ਤੇ ਯਾਰ ਇਹ ਵੀ ਠੀਕ ਆ। ਆਹ ਲੈਣੀ ਸਿੰਪਲ। ਸਿੰਪਲ ਕਿੰਨੇ ਦੀ ਆ ਇਹ?
ਇਹ ਪੰਦਰਾਂ ਸੌ ਦੀ ਰੇਂਜ।
ਇਹ ਮਹਿੰਗੀ ਹੈ ਜ਼ਿਆਦਾ, ਹਨਾ?
ਆਹ ਤਾਂ ਰਹਿਣ ਦਿਓ ਯਾਰ।
ਕੰਪਨੀ ਕੰਪਨੀ ਦਾ ਫਰਕ ਪੈਂਦਾ ਨਾ। ਹੁੰਦਾ ਉਹ।
ਪਤਾ ਕੀ ਆ, ਇਹਦਾ ਪਤਾ ਹਲਕੇ ਹਲਕੇ ਇੱਦਾਂ ਸਕ੍ਰੈਚ ਪੈ ਜਾਂਦੇ ਨਾ, ਫਿਰ ਭੱਦੀ ਲੱਗਦੀ ਆ ਇਹ।
ਇਹ ਤੁਹਾਨੂੰ ਕਹਿ ਰਿਹਾ, ਲੈਦਰ ਉਤਰਨ ਦਾ ਡਰ ਹੁੰਦਾ ਬਸ। ਲੈਦਰ ਉਤਰ ਗਿਆ, ਤੁਹਾਡੀ ਚੇਂਜ ਹੋ ਜਾਣੀ। ਨਵੀਂ ਦੇ ਦਾਂਗੇ ਜੇ ਚੇਂਜ ਉਹ ਖਰਾਬ ਹੋ ਗਈ ਨਾ।
ਅੱਛਾ, ਠੀਕ ਹੈ।
ਕੰਪਨੀ ਦਾ ਹੀ ਫਾਇਦਾ ਨਾ ਜੇ ਕੋਈ ਪ੍ਰੋਬਲਮ ਆਵੇ।
ਲਓ ਜੀ, ਇਹ ਬੈਗ ਲੱਤਾ ਵਾਈਲਡ ਕਰਾਫਟ, ਪੰਦਰਾਂ ਸੌ ਰੁਪਏ ਦਾ, ਓਰੀਜਨਲ ਬ੍ਰਾਂਡਡ ਕੰਪਨੀ ਦਾ। ਲਓ ਜੀ, ਰੌਣਕ ਦੇਖੋ,
ਕਿੱਦਾਂ ਚੱਲਣਾ?
ਜਿੱਧਰ ਮਰਜ਼ੀ ਦੇਖ ਲਓ। ਇੱਧਰ ਨੂੰ ਜਾਣਾ ਤਾਂ ਚੱਲ ਕਿਤੇ ਨਹੀਂ ਹੁਣ,
ਵਧੀਆ ਇੱਥੇ ਤਾਂ ਪਛਾਣ ਨਹੀਂ।
ਇੱਧਰ ਨੂੰ ਵੀ ਰਸ਼ ਹੀ ਆ। ਮੋਟਰਸਾਈਕਲ ਬਹੁਤ ਖੜ੍ਹੇ ਕਰੇ ਵੇ, ਰਸਤਾ ਹੀ ਬੰਦ ਕਰਿਆ ਵਾ ਪੂਰਾ। ਹਜੇ ਵੀ ਰੱਖੜੀਆਂ ਵਿਕੀ ਜਾਂਦੀਆਂ, ਗਿਆਰਾਂ ਬਾਰਾਂ ਵੱਜ ਗਏ। ਲਓ ਜੀ, ਸਬਜ਼ੀ ਮੰਡੀ ਆ ਗਈ ਰੋਪੜ ਦੀ। ਚੱਕੋ ਫਰੂਟ ਜਿੰਨਾ ਮਰਜ਼ੀ। ਰੋਪੜ ਸਬਜ਼ੀ ਮੰਡੀ, ਰੋਪੜ ਦੀ ਸ਼ਾਨ। ਲਓ ਜੀ, ਦੇਖੋ ਰੋਪੜ ਸ਼ਹਿਰ ਦੀ ਰੌਣਕ। ਤੇ ਸਬਜ਼ੀ ਲੈ ਲਈਏ ਕੋਈ,
ਨਹੀਂ
ਦੇਖ ਲੈਂਦੇ ਆ। ਤੇ ਲਓ ਜੀ, ਅਮਰੂਦ ਲੱਤੇ ਆ, ਗੁਲਾਬੀ ਅਮਰੂਦ।
ਤੇ ਸੇਬ ਲਾਉਂਦੇ ਆ ਹੁਣ। ਕਿਆ ਰੇਟ ਆ ਬਾਈ ਸੇਬ?
ਆ ਲਓ ਬਈ, ਸੌ ਰੁਪਏ ਦਾ
ਸੌ ਰੁਪਏ ਦਾ। ਕਿਆ
ਕਿਲੋ।
ਜਾਣਦੇ ਕਰ ਯਾਰ।
ਸੌ ਵੀਹ ਰੁਪਏ ਕਿਲੋ ਵੇਚ ਰਹੇ।
ਹੈਂ,
ਇੱਕ ਸੌ ਵੀਹ ਰੁਪਏ ਕਿਲੋ ਵੇਚ ਰਹਾ ਹੈ।
ਕਿੱਥੇ ਦਾ ਸੇਬ ਆ ਇਹ?
ਕਸ਼ਮੀਰ ਦਾ ਬਹੁਤ ਮਿੱਠਾ ਸੇਬ ਹੈ, ਖਾ ਕੇ ਦੇਖੋ,
ਪੱਕੀ ਗੱਲ ਆ?
ਖਾ ਕੇ ਦੇਖੋ।
ਸਹੀ ਸਹੀ ਲੱਗਦਾ ਯਾਰ। ਮੈਂ ਤਾਂ ਤੇਰੇ ਸਜਾਵਟ ਦੇਖ ਕੇ ਆ ਗਿਆ। ਹੈਂ, ਮੈਂ ਵੀਡੀਓ ਬਣਾਈ ਜਾਂਦਾ, ਦੇਖ ਲਾ ਹੁਣ। ਮੈਂ ਵਾਇਰਲ ਕਰ ਦੇਣਾ। ਮੈਂ ਕਹਿੰਦਾ ਸਜਾਵਟ ਦਿਖਾ ਕੇ ਬੰਦਾ ਰੇਟ ਘੱਟ ਨਹੀਂ ਕਰਦਾ। ਮਿੱਠਾ ਹੈ ਨਾ ਪੂਰਾ?
ਹਾਂ, ਸੇਬ ਵਧੀਆ, ਸੇਬ ਜਿੰਨਾ ਮਰਜ਼ੀ ਖਾ ਕੇ ਦੇਖੋ, ਸੇਬ ਬਹੁਤ ਵਧੀਆ।
ਹੈਂ,
ਇੱਕ ਪੀਸ ਖਾ ਕੇ ਦੇਖੋ, ਵਧੀਆ ਸੇਬ ਹੈ। ਇਹ ਉਹ ਨਹੀਂ ਹੈ ਪਾਣੀ ਵਰਗਾ ਜਿਹੜਾ ਹੋਊਗਾ ਕੱਚ ਕੱਚਾ,
ਹੂੰ
ਉਹ ਨਹੀਂ ਹੋਊਗਾ ਕੱਚਾ ਜਿਹੜਾ ਹੋਊਗਾ। ਕਿੰਨੇ ਕਰ ਦਵਾਂ?
ਇੰਨਾ ਮਿੱਠਾ ਵੀ ਨਹੀਂ ਹੈਗਾ।
ਹਮ ਸੇਬ ਖਾਂਦੇ ਕਿੰਨੇ ਕਰ ਦਵਾਂ?
ਮਤਲਬ ਠੀਕ ਆ, ਐਵਰੇਜ ਆ ਸੇਬ, ਠੀਕ ਆ। ਹੂੰ
ਸੌ ਰੁਪਏ ਕਿਲੋ।
ਬਸ ਠੀਕ ਆ। ਲਓ ਜੀ, ਫਰੈਸ਼ ਸਬਜ਼ੀ ਬਿਲਕੁਲ ਤਾਜ਼ੀ। ਸਰ, ਲੌਕੀ ਦਾ ਰੇਟ ਆ?
ऑलरेडी बीस किलो निकला टमाटर, पाँच किलो खराब, सत्तर पचहत्तर में मंडी से पड़ गया।
ਚਾਲੀ ਰੁਪਏ ਕਿਲੋ। ਧਨੀਆ ਵੀ ਹੈਗਾ ਤੇਰੇ ਕੋਲ?
नहीं, अरे पचहत्तर रुपए मेरी करी।
ਉੱਥੇ ਹੈਗੀ ਉਹਦੇ ਕੋਲ, ਲੌਕੀ ਉਹਦੇ ਕੋਲ ਹੈਗੀ ਆ। ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਆਪਾਂ ਨੇ ਰੋਪੜ ਦੀ ਸੈਰ ਕਰਾਈ ਆ ਤੁਹਾਨੂੰ, ਰੌਣਕ ਦਿਖਾਈ ਆ ਜੀ ਇਹ ਰੋਪੜ ਸ਼ਹਿਰ ਦੀ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਰੱਬ ਰਾਖਾ।